Akal Takht Sahib ਪੇਸ਼ ਹੋਏ ਨੇ ਸੁਖਬੀਰ ਬਾਦਲ। ਸੁਖਬੀਰ ਬਾਦਲ tankhaiya ਕਰਾਰ ਹੋਣ ਤੋਂ ਬਾਅਦ ਪੇਸ਼ ਹੋਏ ਨੇ। ਸੁਖਬੀਰ ਬਾਦਲ ਦੇ ਨਾਲ ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਨੇ। ਸੋ ਅਕਾਲ ਤਖਤ ਸਾਹਿਬ ਪੇਸ਼ ਹੋਏ ਸੁਖਬੀਰ ਸਿੰਘ ਬਾਦਲ। ਸੋ ਵੱਡੀ ਖਬਰ ਇਸ ਵੇਲੇ ਦੀ ਦੱਸਦੀ ਕਿ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ tankhaiya ਕਰਾਰ ਕੀਤਾ ਗਿਆ ਸੀ। ਕੱਲ੍ਹ ਆਦੇਸ਼ ਪਾਰਿਤ ਹੋਇਆ ਸੀ ਕਿ ਉਹ ਨਿਮਾਣਾ ਸਿੱਖ ਹੋ ਕੇ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਤੇ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਸੁਖਬੀਰ ਬਾਦਲ। ਸੁਖਬੀਰ ਬਾਦਲ tankhaiya ਕਰਾਰ ਹੋਣ ਤੋਂ ਬਾਅਦ ਪੇਸ਼ ਹੋਏ ਸਨ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੱਲ੍ਹ ਟਵੀਟ ਕਰਕੇ ਬਿਆਨ ਵੀ ਦਿੱਤਾ ਗਿਆ ਸੀ ਕਿ ਉਹ ਜ਼ਰੂਰ ਜਿਹੜਾ ਕਿ ਪੇਸ਼ ਹੋਣਗੇ, ਸਨਮੁਖ ਪੇਸ਼ ਹੋਣਗੇ ਅਕਾਲ ਤਖਤ ਸਾਹਿਬ ਦੇ। ਸੋ ਕੱਲ tankhaiya ਕਰਾਰ ਕੀਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਨੂੰ। ਸੋ ਵੱਡੀ ਖਬਰ ਇਸ ਵੇਲੇ ਦੀ, ਸੁਖਬੀਰ ਸਿੰਘ ਬਾਦਲ Shri Akal Takht Sahib ਪੇਸ਼ ਹੋਏ ਨੇ। ਸੁਖਬੀਰ ਬਾਦਲ tankhaiya ਕਰਾਰ ਹੋਣ ਤੋਂ ਬਾਅਦ ਪੇਸ਼ ਹੋਏ ਨੇ ਅਕਾਲ ਤਖਤ ਸਾਹਿਬ। ਸੋ ਕੱਲ tankhaiya ਕਰਾਰ ਕੀਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਨੂੰ ਤੇ ਅੱਜ ਪੇਸ਼ ਹੋਏ ਨੇ ਅਕਾਲ ਤਖਤ ਸਾਹਿਬ ਸੁਖਬੀਰ ਬਾਦਲ। ਸੋ Shri Akal Takht ਸਾਹਿਬ ਪਹੁੰਚੇ ਨੇ। tankhaiya ਕਰਾਰ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਅੱਜ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਸੁਖਬੀਰ ਸਿੰਘ ਬਾਦਲ। ਦੱਸ ਦਈਏ ਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਪਾਰਿਤ ਹੋਇਆ ਸੀ, ਜਥੇਦਾਰ ਰਘਬੀਰ ਸਿੰਘ ਦੇ ਵੱਲੋਂ ਕਿਹਾ ਗਿਆ ਸੀ ਕਿ ਨਿਮਾਣਾ ਸਿੱਖ ਹੋ ਕੇ ਉਹ Shri Akal Takht Sahib ਪੇਸ਼ ਹੋਣ ਤੇ ਆਪਣੇ ਗੁਨਾਹਾਂ ਦੀ ਮਾਫੀ ਮੰਗਣ। ਸੋ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਸੁਖਬੀਰ ਬਾਦਲ। ਸੋ ਵੱਡੀ ਖਬਰ ਇਸ ਵੇਲੇ ਦੀ, ਸੁਖਬੀਰ ਸਿੰਘ ਬਾਦਲ tankhaiya ਕਰਾਰ ਹੋਣ ਤੋਂ ਬਾਅਦ ਪੇਸ਼ ਹੋਏ ਨੇ, ਅੰਮ੍ਰਿਤਸਰ ਪਹੁੰਚੇ ਨੇ Shri Akal Takht Sahib. ਤੇ ਸੁਖਬੀਰ ਦੇ ਨਾਲ ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਨੇ। ਹਾਲਾਂਕਿ ਜੋ ਆਦੇਸ਼ ਪਾਰਿਤ ਹੋਇਆ ਸੀ, ਉਹਨਾਂ ਕਿਹਾ ਸੀ ਕਿ ਉਸ ਸਮੇਂ ਜੋ ਤਤਕਾਲੀ ਮੰਤਰੀ ਸਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੇ ਕਾਰਜਕਾਲ ਦੇ ਵਿੱਚ, ਜਦੋਂ ਕਿ ਸੁਖਬੀਰ ਬਾਦਲ ਡਿਪਟੀ ਸੀਐਮ ਸਨ ਅਤੇ Shiromani Akali Dal ਦੇ ਪ੍ਰਧਾਨ, ਤੇ ਉਸ ਸਮੇਂ ਤਤਕਾਲੀ ਮੰਤਰੀ ਜੋ ਸਨ ਉਹ ਵੀ ਆਪਣੇ ਗੁਨਾਹਾਂ ਦੀ ਮਾਫੀ ਮੰਗਣ, ਉਹ ਵੀ ਪਹੁੰਚ ਕੇ Shri Akal Takht ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣ। ਸੁਖਬੀਰ ਦੇ ਨਾਲ ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਨੇ। ਸੋ ਕੱਲ tankhaiya ਕਰਾਰ ਕਰ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਨੂੰ ਤੇ ਅੱਜ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਸੁਖਬੀਰ ਬਾਦਲ।
Akal Takht Sahib ਪੇਸ਼ ਹੋਏ ਨੇ ਸੁਖਬੀਰ ਬਾਦਲ tankhaiya ਕਰਾਰ ਹੋਣ ਤੋਂ ਬਾਅਦ। ਸੋ ਅਕਾਲ ਤਖਤ ਸਾਹਿਬ ਦੱਸਦੇ ਕਿ ਕੱਲ ਇਸ ਤੋਂ ਆਦੇਸ਼ ਪਾਰਿਤ ਹੋਇਆ ਸੀ ਕਿ ਆਪਣੇ ਗੁਨਾਹਾਂ ਦੀ ਮਾਫੀ ਮੰਗਣ, ਜਿੱਥੇ ਕਿ tankhaiya ਕਰਾਰ ਕਰ ਦਿੱਤਾ ਗਿਆ ਸੀ। ਜਦ ਤੱਕ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਸੀ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ Sukhbir Singh Badal ਪੇਸ਼ ਹੋਣ, ਨਿਮਾਣਾ ਬਣ ਕੇ ਪੇਸ਼ ਹੋਣ ਤੇ ਆਪਣੇ ਗੁਨਾਹਾਂ ਦੀ ਮਾਫੀ ਮੰਗਣ, ਤੇ ਉਦੋਂ ਤੱਕ tankhaiya ਕਰਾਰ ਹੀ ਰਹਿਣਗੇ Sukhbir Singh Badal. ਸੋ ਅੱਜ ਅੰਮ੍ਰਿਤਸਰ ਪਹੁੰਚੇ ਨੇ Sukhbir Singh Badal, ਜਿੱਥੇ ਕਿ ਪੇਸ਼ ਹੋਏ ਨੇ ਅਕਾਲ ਤਖਤ ਸਾਹਿਬ ਦੇ ਅੱਗੇ। ਸੋ ਇਸ ਵੇਲੇ ਦੀ ਬ੍ਰੇਕਿੰਗ, ਇਸ ਵੇਲੇ ਦੀ ਵੱਡੀ ਖਬਰ, ਸੁਖਬੀਰ ਬਾਦਲ tankhaiya ਕਰਾਰ ਹੋਣ ਤੋਂ ਬਾਅਦ ਪੇਸ਼ ਹੋਏ ਨੇ। ਹਾਲਾਂਕਿ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਸੀ, ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਸੀ ਕਿ ਇਸ ਦੇ ਅੰਦਰ ਅੰਦਰ Sukhbir Singh Badal ਨਿਮਾਣਾ ਸਿੱਖ ਬਣ ਕੇ Shri Akal Takht ਸਾਹਿਬ ਅੱਗੇ ਪੇਸ਼ ਹੋਣ, ਤੇ ਜਦ ਤੱਕ ਪੇਸ਼ ਨਹੀਂ ਹੁੰਦੇ ਉਦ ਤੱਕ tankhaiya ਕਰਾਰ ਕੀਤਾ ਗਿਆ ਸੀ Sukhbir Singh Badal ਨੂੰ। ਤੇ ਅੱਜ ਪੇਸ਼ ਹੋਏ ਨੇ Sukhbir Singh Badal, tankhaiya ਕਰਾਰ ਹੋਣ ਤੋਂ ਬਾਅਦ Shri Akal Takht ਸਾਹਿਬ ਪਹੁੰਚੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਅੰਮ੍ਰਿਤਸਰ ਦੀਆਂ, ਤੇ Sukhbir Singh Badal ਦੇ ਨਾਲ ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਨੇ। ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਨੇ। ਸੋ ਅੰਮ੍ਰਿਤਸਰ ਪਹੁੰਚੇ ਨੇ ਸੁਖਬੀਰ ਬਾਦਲ, ਜਿੱਥੇ ਕਿ ਕੱਲ tankhaiya ਕਰਾਰ ਕੀਤਾ ਗਿਆ ਸੀ। Shri Akal Takht ਸਾਹਿਬ ਤੋਂ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਸੀ ਆਪਣੇ ਗੁਨਾਹਾਂ ਦੀ ਖਿਮਾ ਯਾਚਨਾ ਕਰਨ ਦੇ ਲਈ। ਹਾਲਾਂਕਿ Sukhbir Singh Badal ਦੇ ਵੱਲੋਂ ਵੀ ਟਵੀਟ ਕੀਤਾ ਗਿਆ ਸੀ ਕਿ ਮੈਂ ਜੋ ਵੀ ਹੁਕਮ ਪਾਰਿਤ ਹੋਇਆ Shri Akal Takht ਸਾਹਿਬ ਤੋਂ ਸਿਰ ਮੱਥੇ, ਇਸ ਤੇ ਕੋਈ ਵੀ ਕਿੰਤੂ ਪਰੰਤੂ ਨਹੀਂ, ਤੇ ਮੈਂ ਜ਼ਰੂਰ ਜਿਹੜਾ ਕਿ ਇਹ ਉਹਨਾਂ ਦੇ ਹੁਕਮ ਨੂੰ ਪ੍ਰਵਾਨ ਕਰਾਂਗਾ ਅਤੇ ਆਪਣੇ ਗੁਨਾਹਾਂ ਦੀ ਜਿਹੜੀ ਕਿ ਖਿਮਾ ਯਾਚਨਾ ਕਰਾਂਗਾ ਸਨਮੁਖ ਪੇਸ਼ ਹੋ ਕੇ Shri Akal Takht ਸਾਹਿਬ ਤੇ। ਤੇ Shri Akal Takht ਸਾਹਿਬ ਪੇਸ਼ ਹੋਏ ਨੇ ਸੁਖਬੀਰ ਬਾਦਲ। ਦੱਸਦੇ ਕਿ ਕੱਲ ਜੋ ਆਦੇਸ਼ ਪਾਰਿਤ ਹੋਇਆ ਸੀ ਜਥੇਦਾਰ ਰਘਬੀਰ ਸਿੰਘ ਦੇ ਵੱਲੋਂ Shri Akal Takht ਸਾਹਿਬ ਤੋਂ ਜਿਹੜਾ ਕਿ ਹੁਕਮ ਲਵਾਇਆ ਗਿਆ ਸੀ ਕਿ Sukhbir Singh Badal ਆਪਣੇ ਗੁਨਾਹਾਂ ਦੀ ਮੁਆਫੀ ਮੰਗਣ, ਤੇ ਉਹਨਾਂ ਦੇ ਨਾਲ ਜੋ ਕਿ ਤਤਕਾਲੀ ਮੰਤਰੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਮੌਜੂਦ ਸਨ, ਜੋ ਕਿ ਬੇਅਦਬੀਆਂ ਹੋਈਆਂ ਉਸ ਕਾਰਜਕਾਲ ਦੇ ਵਿੱਚ, ਤੇ Punjab ਸਰਕਾਰ ਉਸ ਵੇਲੇ ਜੋ ਕਿ ਡਿਪਟੀ ਮੁੱਖ ਮੰਤਰੀ ਸਨ ਸੁਖਬੀਰ ਬਾਦਲ, ਤੇ ਉਹਨਾਂ ਬੇਅਦਬੀਆਂ ਨੂੰ ਬਹੁਤ ਹਲਕੇ ਦੇ ਵਿੱਚ ਲਿਆ ਗਿਆ, ਜਿੱਥੇ ਕਿ ਸਿੱਖਾਂ ਦੇ ਵਿੱਚ ਕਾਫੀ ਰੋਸ ਪੈਦਾ ਹੋਇਆ, ਸਿੱਖਾਂ ਦੀ ਭਾਵਨਾਵਾਂ ਨੂੰ ਕਾਫੀ ਆਹਤ ਹੋਈਆਂ ਸਨ, ਢਾਹ ਪਹੁੰਚੀ ਸੀ ਪੰਥ ਨੂੰ, ਜਿਸ ਕਰਕੇ ਉਹਨਾਂ ਦੇ ਵੱਲੋਂ ਜਿਹੜੇ ਕਿ ਇਹ ਗੁਨਾਹ ਕੀਤੇ ਗਏ ਨੇ ਉਹਨਾਂ ਗੁਨਾਹਾਂ ਦੀ ਮੁਆਫੀ ਮੰਗਣ। ਸੋ ਸੁਖਬੀਰ ਬਾਦਲ tankhaiya ਕਰਾਰ ਹੋਣ ਤੋਂ ਬਾਅਦ ਪੇਸ਼ ਹੋਏ ਨੇ। ਦੱਸਦੇ ਕਿ ਕੱਲ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ, ਇਹ ਆਦੇਸ਼ ਪਾਰਿਤ ਕੀਤਾ ਗਿਆ ਸੀ ਅਕਾਲ ਤਖਤ ਸਾਹਿਬ ਤੋਂ।
ਸੋ ਅੱਜ ਪੇਸ਼ ਹੋਏ ਨੇ ਸੁਖਬੀਰ ਬਾਦਲ, tankhaiya ਕਰਾਰ ਹੋਣ ਤੋਂ ਬਾਅਦ ਪੇਸ਼ ਹੋਏ ਨੇ। ਸੋ Sukhbir Singh Badal ਦੇ ਨਾਲ ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਨੇ। ਸੋ ਵੱਡੀ ਖਬਰ ਹੈ ਇਸ ਵੇਲੇ ਦੀ ਕਿ Akal Takht ਸਾਹਿਬ ਪਹੁੰਚੇ ਨੇ Sukhbir Singh Badal ਆਪਣੇ ਗੁਨਾਹਾਂ ਦੀ ਮਾਫੀ ਮੰਗਣ ਵਾਸਤੇ। ਕੱਲ ਜੋ ਆਦੇਸ਼ ਪਾਰਿਤ ਕੀਤਾ ਗਿਆ ਸੀ, ਉਸ ਦੇ ਤਹਿਤ ਅੱਜ ਪੇਸ਼ ਹੋਏ ਨੇ Sukhbir Singh Badal. tankhaiya ਕਰਾਰ ਕਰ ਦਿੱਤੇ ਗਏ ਸਨ ਪੰਦਰਾਂ ਦਿਨਾਂ ਦੇ ਲਈ। ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਸੀ ਕਿ ਪੰਦਰਾਂ ਦਿਨਾਂ ਦੇ ਅੰਦਰ ਪੇਸ਼ ਹੋਣ ਤੇ ਆਪਣੇ ਗੁਨਾਹਾਂ ਦੀ ਮੁਆਫੀ ਮੰਗਣ। ਤੇ ਅੱਜ Sukhbir Singh Badal ਪੇਸ਼ ਹੋਏ ਨੇ। ਹਾਲਾਂਕਿ ਕੱਲ ਟਵੀਟ ਕੀਤਾ ਗਿਆ ਸੀ Sukhbir Singh Badal ਦੇ ਵੱਲੋਂ ਕਿ ਮੈਂ ਜੋ ਵੀ ਹੁਕਮ ਲਗਾਇਆ ਗਿਆ Shri Akal Takht ਸਾਹਿਬ ਤੋਂ, ਉਹ ਜਿਹੜਾ ਕਿ ਸਿਰ ਮੱਥੇ ਹੈ, ਸਿਰ ਮੱਥੇ ਮੈਂ ਉਸ ਨੂੰ ਪ੍ਰਵਾਨ ਕਰਦਾ ਹਾਂ ਤੇ ਜਲਦ ਹੀ ਜਿਹੜਾ ਕਿ ਪੇਸ਼ ਹੋਵਾਂਗਾ, Shri Akal Takht ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਯਾਚਨਾ ਕਰਾਂਗਾ। ਸੋ ਅੱਜ ਸੁਖਬੀਰ ਬਾਦਲ ਪੇਸ਼ ਹੋਏ ਨੇ, ਅੰਮ੍ਰਿਤਸਰ ਪਹੁੰਚੇ ਨੇ, Akal Takht ਸਾਹਿਬ ਅੱਗੇ ਪੇਸ਼ ਹੋਏ ਨੇ ਤੇ ਹੋਰ ਵੀ ਉਹਨਾਂ ਦੇ ਨਾਲ ਕੁਝ ਤਤਕਾਲੀ ਮੰਤਰੀ ਨੇ ਜਿਹੜੇ ਕਿ ਉਹ ਵੀ ਮੌਜੂਦ ਨੇ। ਸੋ Akal Takht ਸਾਹਿਬ ਪੇਸ਼ ਹੋਏ ਸੁਖਬੀਰ ਬਾਦਲ। ਤੇ Sukhbir Singh Badal ਦੇ ਨਾਲ ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਸਨ, ਕਿਉਂਕਿ ਉਹਨਾਂ ਨੂੰ ਵੀ ਹੁਕਮ ਲੱਗਿਆ ਸੀ ਕਿ ਉਸ ਕਾਰਜਕਾਲ ਦੇ ਵਿੱਚ ਜਿਹੜੇ ਨਾਲ ਹੋਰ ਕੈਬਨਿਟ ਮੰਤਰੀ ਜਾਂ ਫਿਰ ਮੰਤਰੀ ਮੌਜੂਦ ਸਨ, ਉਹ ਵੀ ਜਿਹੜੇ ਕਿ ਮੁਆਫੀ ਮੰਗਣ। Sukhbir Singh Badal ਦੇ ਨਾਲ ਕੁਝ ਤਤਕਾਲੀ ਮੰਤਰੀ ਵੀ ਪੇਸ਼ ਹੋਏ ਨੇ। ਸੋ ਇਸੇ ਖਬਰ ਤੇ ਜਗਜੀਤ ਸਿੰਘ ਜਨਾਬ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਲਾਈਵ। ਸੋ ਜਗਜੀਤ, ਅੱਜ ਪੇਸ਼ ਹੋਏ ਨੇ, tankhaiya ਕਰਾਰ ਹੋਣ ਤੋਂ ਬਾਅਦ ਅੱਜ ਪੇਸ਼ ਹੋਏ ਨੇ। ਹਾਲਾਂਕਿ Sukhbir Singh Badal ਦੇ ਵੱਲੋਂ ਕੱਲ ਟਵੀਟ ਕਰਕੇ ਵੀ ਕਿਹਾ ਸੀ ਜੋ ਵੀ ਹੁਕਮ ਲੱਗਿਆ ਹੈ Shri Akal Takht ਸਾਹਿਬ ਤੋਂ ਉਹ ਸਿਰ ਮੱਥੇ ਹੈ ਤੇ ਜਲਦ ਹੀ ਪੇਸ਼ ਹੋਵਾਂਗਾ, ਤੇ ਅੱਜ ਪੇਸ਼ ਹੋਏ ਨੇ, ਤਤਕਾਲੀ ਮੰਤਰੀ ਵੀ ਮੌਜੂਦ ਨੇ ਉਹਨਾਂ ਦੇ ਨਾਲ। ਜੀ ਜਗਜੀਤ।
ਜੀ ਪਰਮ, ਬਿਲਕੁਲ ਤੁਸੀਂ ਦੇਖਿਆ ਕਿ ਜਿਸ ਤਰੀਕੇ ਨਾਲ ਕੱਲ ਸਿੰਘ ਸਾਹਿਬਾਨਾਂ ਵੱਲੋਂ, ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਸੁਣਾਉਣਾ ਸੀ, ਤੀਹ ਤਰੀਕ ਦਾ ਟਾਈਮ ਦਿੱਤਾ ਗਿਆ ਸੀ, ਉਸ ਨੂੰ ਵੇਖ ਕੇ Sukhbir Singh Badal ਨੇ ਪਹੁੰਚਣਾ ਸੀ ਪਰ ਉਹ ਨਹੀਂ ਪਹੁੰਚੇ। ਇਸ ਕਰਕੇ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ tankhaiya ਕਰਾਰ ਕਰ ਦਿੱਤਾ ਗਿਆ ਸੀ ਪੰਦਰਾਂ ਦਿਨ ਲਈ ਤੇ ਨਾਲ ਹੀ ਪੰਦਰਾਂ ਦਿਨ ਦਾ ਟਾਈਮ ਦੇ ਦਿੱਤਾ ਗਿਆ ਸੀ ਅਤੇ ਪੰਦਰਾਂ ਦਿਨ ਲਈ ਕਿਹਾ ਗਿਆ ਸੀਗਾ ਵੀ ਇੱਥੇ Sukhbir Singh Badal ਪੇਸ਼ ਹੋਣ, ਬਿਲਕੁਲ ਨਿਮਰਤਾ ਸਹਿਤ ਅਤੇ ਸਾਦੇ ਤੌਰ ਤੇ ਪੇਸ਼ ਹੋ ਕੇ ਗੁਰੂ ਸਾਹਿਬ ਦੇ ਨਤਮਸਤਕ ਹੋਣ ਕੇ ਆਪਣੀ ਮਾਫੀ ਮੰਗਣ ਅਤੇ ਨਾਲ ਨਾਲ ਜਿਸ ਤਰੀਕੇ ਨਾਲ ਕਿਹਾ ਗਿਆ ਆਪਣੇ ਗੁਨਾਹਾਂ ਦੀ ਗੁਨਾਹਾਂ ਦੀ ਮਾਫੀ ਮੰਗਣ, ਉਸੇ ਤਰੀਕੇ ਨਾਲ ਚੱਲਦੇ ਆ ਜਿਸ ਤਰੀਕੇ ਨਾਲ Sukhbir Singh Badal ਵੱਲੋਂ ਕੱਲ ਟਵੀਟ ਕੀਤਾ ਗਿਆ ਸੀ। ਅੱਜ Sukhbir Singh Badal ਆਪਣੇ ਸਾਥੀਆਂ ਨਾਲ, ਜਿਸ ਤਰ੍ਹਾਂ ਗੁਲਜ਼ਾਰ ਸਿੰਘ ਰਾਣੀਕੇ ਅਤੇ ਨਾਲ ਚੀਮਾ ਸਾਹਿਬ ਦੇ ਨਾਲ ਲੈ ਕੇ ਆਪਣੇ ਸਾਥੀਆਂ ਨੂੰ ਲੈ ਕੇ ਅੱਜ Shri Akal Takht ਸਾਹਿਬ ਦੇ ਉੱਤੇ ਨਤਮਸਤਕ ਹੋਏ ਨੇ ਤੇ ਆਪਣੀ ਜਿਹੜੀ ਜਾਚਨਾ ਸੀਗੀ, ਮਾਫੀ ਜਾਚਨਾ ਸੀਗੀ, ਉਹਦੇ ਵਿੱਚ ਅੱਜ ਜਿਹੜੇ ਉਹ ਸ਼ਾਮਲ ਹੋਏ ਨੇ। ਜੀ ਪਰਮ।
ਜੀ ਬਿਲਕੁਲ, ਜਿਹੜਾ ਕਿ ਕੱਲ tankhaiya ਕਰਾਰ ਕਰ ਦਿੱਤਾ ਗਿਆ ਸੀ, ਹਾਲਾਂਕਿ ਪੰਦਰਾਂ ਦਿਨਾਂ ਦਾ ਸਮਾਂ ਵੀ ਦਿੱਤਾ ਗਿਆ ਸੀ ਕਿ ਪੇਸ਼ ਹੋਣ। ਸੋ ਕੀ ਲੱਗਦਾ ਹੈ ਕਿ ਹੁਣ ਪੰਜ ਸਾਹਿਬਾਨ Panj Singh Sahibs ਨੇ ਜਿਹੜੇ ਕਿ ਹੁਣ ਕੀ ਫੈਸਲਾ ਸੁਣਾਉਣਗੇ, ਕਿਉਂਕਿ ਖਿਮਾ ਯਾਚਨਾ ਕਰਨ ਦੇ ਲਈ ਪਹੁੰਚੇ ਨੇ। ਹਾਲਾਂਕਿ ਕੱਲ ਟਵੀਟ ਕੀਤਾ ਸੀ ਤੇ ਖਿਮਾ ਯਾਚਨਾ ਆਪਣੇ ਗੁਨਾਹਾਂ ਦੀ, ਜਿਹੜਾ ਕਿ ਸ਼ਬਦ ਵਰਤਿਆ ਗਿਆ ਸੀ Shri Akal Takht Sahib ਤੋਂ, ਕਿ ਗੁਨਾਹਾਂ ਦੀ ਮੁਆਫੀ ਮੰਗਣ। ਸੋ ਕੀ ਲੱਗਦਾ ਹੈ ਕਿ ਕੀ ਹੁਣ ਫੈਸਲਾ ਸੁਣਾਇਆ ਜਾਵੇਗਾ?
ਬਿਲਕੁਲ ਪਰਮ, ਦੇਖੋ ਇਹ ਦੇਖਣ ਵਾਲੇ ਸਮੇਂ ਗੱਲ ਹੈ ਕਿ ਜਿਸ ਤਰੀਕੇ ਨਾਲ ਕੱਲ Sukhbir Singh Badal ਨਹੀਂ ਪੁੱਜੇ, ਪਰ ਅੱਜ ਪੁੱਜੇ ਨੇ। ਜਿਸ ਤਰੀਕੇ ਨਾਲ ਸਿੰਘ ਸਾਹਿਬਾਨਾਂ ਵੱਲੋਂ ਪੰਦਰਾਂ ਦਿਨ ਦਾ ਟਾਈਮ ਵੀ ਦਿੱਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੇ Sukhbir Singh Badal ਜਿਸ ਤਰ੍ਹਾਂ ਕੱਲ ਟਵੀਟ ਕਰਕੇ ਅੱਜ ਪਹੁੰਚ ਚੁੱਕੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੀਆਂ, ਜਿਸ ਸਿੰਘ ਸਾਹਿਬਾਨਾਂ ਦੀਆਂ ਤੇ ਆਮ ਲੋਕਾਂ ਦੀ ਜਿਹੜੀਆਂ ਨਿਗਾਹਾਂ ਨੇ ਇਸ ਚੀਜ਼ ਤੇ ਟਿੱਕੀਆਂ ਹੋਈਆਂ ਨੇ, ਕਿਤੇ ਜਿਹੜੇ ਵਿਰੋਧੀ ਜਿਹੜਾ ਧੜ ਸੀਗਾ ਉਹਦੇ ਵੱਲੋਂ ਜਿਹੜੀਆਂ ਨਿਗਾਹਾਂ ਟਿੱਕੀਆਂ ਨੇ ਕਿ ਕਦੋਂ ਜਿਹੜਾ ਫੈਸਲਾ ਹੁਣ ਸਿੰਘ ਸਾਹਿਬਾਨ ਅਗਲਾ ਫੈਸਲਾ ਕੀ ਸੁਣਾਉਂਦੇ ਨੇ। ਪਰ ਇਸ ਚੀਜ਼ ਦਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਬਾਗੀ ਧੜੇ ਦੀ ਮੰਗ ਸੀਗੀ ਕਿ ਸੁਖਬੀਰ ਬਾਦਲ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ ਅਤੇ ਇਸ ਨੂੰ ਜਿਹੜੀਆਂ ਗੁਨਾਹ ਕੀਤੇ ਨੇ ਉਹਨਾਂ ਦੀ ਸਜ਼ਾ ਦਿੱਤੀ ਜਾਵੇ। ਪਰ ਹੁਣ ਇਹ ਦੇਖਣਾ ਹੋਏਗਾ ਕਿ ਸਿੰਘ ਸਾਹਿਬ ਆਪਣਾ ਕੀ ਫੈਸਲਾ ਸੁਣਾਉਂਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਫੈਸਲਾ ਤਾਂ ਜਿਹੜਾ ਸਿੰਘ ਸਾਹਿਬ ਵੱਲੋਂ ਹੀ ਸੁਣਾਇਆ ਜਾਣਾ, ਜੋ ਕਿ ਪੰਜ ਸਿੰਘ ਸਾਹਿਬਾਨਾਂ ਵੱਲੋਂ ਇੱਕ ਮੀਟਿੰਗ ਕੀਤੀ ਜਾਣੀ ਆ, ਉਸ ਮੀਟਿੰਗ ਦੇ ਤਹਿਤ ਹੀ ਇੱਕ ਫੈਸਲਾ ਬਣਾਇਆ ਜਾਣਾ, ਫਿਰ ਹੀ ਜਿਹੜਾ ਸਿੰਘ ਸਾਹਿਬ ਵੱਲੋਂ ਜਿਹੜਾ Akal Takht ਸਾਹਿਬ ਦੇ ਉੱਤੇ ਪਸੀਲ ਦੇ ਉੱਤੇ ਖੜੇ ਹੋ ਕੇ ਜਿਹੜਾ ਫੈਸਲਾ ਸੁਣਾਇਆ ਜਾਣਾ। ਪਰ ਉਸ ਚੀਜ਼ ਦਾ ਕਿਤੇ ਨਾ ਕਿਤੇ ਨਾਨਕ ਨਾਮ ਲੇਵਾ ਸੰਗਤਾਂ ਨੂੰ ਅਤੇ ਸਿੱਖ ਜਗਤ ਨੂੰ ਪੂਰਾ ਬੇਸਬਰੀ ਨਾਲ ਇੰਤਜ਼ਾਰ ਹੈ ਕਿ ਸਿੰਘ ਸਾਹਿਬ ਕੀ ਫੈਸਲਾ ਸੁਣਾਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਹਲੇ ਇੰਤਜ਼ਾਰ 'ਚ ਪਈ ਆ, ਸੋਚਣ ਦੇ ਵਿੱਚ ਪਈ ਆ ਕਿ ਕੀ ਫੈਸਲਾ ਆਉਂਦਾ ਆ, ਉਸ ਚੀਜ਼ ਦਾ ਹਲੇ ਇੰਤਜ਼ਾਰ ਕੀਤਾ ਜਾ ਰਿਹਾ। ਜੀ
ਜੀ ਬਿਲਕੁਲ, ਬਾਰ-ਬਾਰ ਜਿਹੜੇ ਕਿ ਬਾਗੀ ਆਗੂ ਸਨ ਉਹਨਾਂ ਦੇ ਵੱਲੋਂ ਵੀ ਜਿਹੜੇ ਕਿ ਇਲਜ਼ਾਮ ਲਗਾਏ ਜਾ ਰਹੇ ਸਨ, ਜੋ ਕਿ ਬੇਅਦਬੀਆਂ ਹੋਈਆਂ, ਜਿਹੜੇ ਕਿ ਗੁਨਾਹ ਕੀਤੇ ਗਏ ਉਹਨਾਂ ਦੇ ਸ਼ਬਦਾਂ ਦੇ ਵਿੱਚ। ਸੋ ਅਸਤੀਫੇ ਦੀ ਵੀ ਮੰਗ ਕੀਤੀ ਜਾ ਰਹੀ ਸੀ ਕਿ ਇਹਨਾਂ ਨੂੰ ਲਾਂਭੇ ਕਰ ਦੇਣਾ ਚਾਹੀਦਾ। ਹਾਲਾਂਕਿ ਜਿਹੜਾ ਕਿ ਨਵਾਂ ਕਾਰਜਕਾਰੀ ਪ੍ਰਧਾਨ ਜਿਹੜਾ ਕਿ ਬਣਾਇਆ ਗਿਆ ਹੈ ਬਲਵਿੰਦਰ ਭੂੰਦੜ ਨੂੰ, ਹਾਲਾਂਕਿ ਇਹਨਾਂ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ। ਸੋ ਕੀ ਲੱਗਦਾ ਹੈ ਕਿ ਕੁਝ ਅਸਤੀਫਾ ਦੇਣ ਦੇ ਬਾਰੇ ਵੀ ਇਸ ਤਰ੍ਹਾਂ ਦਾ ਫੈਸਲਾ ਆ ਸਕਦਾ ਹੈ ਸਿੰਘ ਸਾਹਿਬਾਨ ਦੇ ਵੱਲੋਂ?
ਬਿਲਕੁਲ ਪਰਮ, ਦੇਖੋ ਜੇ ਜਿਹੜੀ ਗੱਲਾਂ ਨੇ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗ ਸਕਦੀਆਂ, ਕਿਉਂਕਿ ਜਿਸ ਤਰੀਕੇ ਨਾਲ ਦੋ ਹਜ਼ਾਰ ਸੱਤ ਤੋਂ ਅਕਾਲੀ ਦਲ ਸਰਕਾਰ ਸ਼ੁਰੂ ਹੁੰਦੀ ਆ ਤੇ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਦਲ ਸਰਕਾਰ ਦਾ ਜਿਹੜਾ ਕਾਰਜਕਾਲ ਰਹਿੰਦਾ ਹੈ, ਉਸ ਦੇ ਵਿੱਚ ਹੋਈਆਂ ਬੇਅਦਬੀਆਂ ਦੇ ਜਿਹੜੇ ਰੋਸ ਵਿੱਚ ਹੀ ਜਿਹੜਾ ਸਾਰਾ ਬਾਗੀ ਧੜੇ ਵੱਲੋਂ ਜਿਹੜਾ ਸਾਹਮਣੇ ਆਇਆ ਗਿਆ ਸੀ ਤੇ ਬਾਗੀ ਧੜਾ ਬਣਾ ਕੇ ਇਸ ਚੀਜ਼ ਦੀ ਮੰਗ ਕੀਤੀ ਜਾ ਰਹੀ ਸੀ। ਜਿਸ ਤਰੀਕੇ ਨਾਲ ਹੋਰ ਵੀ ਜਿਸ ਤਰੀਕੇ ਨਾਲ ਮੈਂ ਗੱਲ ਕਰੀਏ, ਹੋਰ ਵੀ ਜਗਤ ਦੇ ਜਿਹੜੇ ਸਿੱਖ ਜਗਤ ਦੇ ਲੋਕ ਸੀਗੇ ਉਹਨਾਂ ਵੱਲੋਂ ਵੀ ਇਹ ਮੰਗ ਕੀਤੀ ਜਾ ਰਹੀ ਸੀ ਕਿ ਕਿਤੇ ਨਾ ਕਿਤੇ Sukhbir Singh Badal ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ ਅਤੇ Shiromani Akali Dal ਨੂੰ ਫਿਰ ਸਟੈਂਡ 'ਚ ਕੀਤਾ ਜਾਵੇ, ਫਿਰ ਤੋਂ ਜਿਹੜਾ Shiromani Akali Dal ਹੈ ਬਰਕਰਾਰ ਹੋ ਸਕੇ। ਪਰ ਜਿਸ ਤਰੀਕੇ ਨਾਲ ਗੱਲ ਕੀਤੀ ਜਾਂਦੀ ਹੈ ਅਸਤੀਫੇ ਦੀ, ਪਰ ਕਿਉਂਕਿ ਜਿਸ ਤਰੀਕੇ ਨਾਲ ਵੀ Sukhbir Singh Badal ਨੇ ਬਲਵਿੰਦਰ ਸਿੰਘ ਭੁੰਦੜ ਜੀ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਸੀ, ਪਰ ਹਾਲੇ ਤੱਕ ਅਸਤੀਫਾ ਕੋਈ ਨਹੀਂ ਦਿੱਤਾ। ਉਸ ਚੀਜ਼ ਦਾ ਹਾਲੇ ਵੀ ਇੰਤਜ਼ਾਰ ਹੋ ਰਿਹਾ ਕਿ ਜਿਹੜੇ Sukhbir Singh Badal ਆ ਕਦੋਂ ਅਸਤੀਫਾ ਦਿੰਦੇ ਨੇ, ਕਿਤੇ ਨਾ ਕਿਤੇ ਉਸ ਚੀਜ਼ ਦਾ ਇੰਤਜ਼ਾਰ ਹਾਲੇ।
ਜੀ ਬਿਲਕੁਲ
ਜੀ ਪਰ
ਜੀ ਬਿਲਕੁਲ, ਹੁਣ ਦੇਖਣਾ ਹੋਵੇਗਾ ਕਿ ਪੰਜ ਸਿੰਘ ਸਾਹਿਬਾਨ ਕੀ ਫੈਸਲਾ ਸੁਣਾਉਂਦੇ ਨੇ ਇਕੱਤਰਤਾ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।